ਚੰਦਾਰ ਬਿਕਰਮ ਸਿੰਘ ਮਜੀਠੀਆ ਅਜਾ ਬਾਪੂ ਚੱਲਿਆ ਮੈਨੂੰ ਹੀ ਮਿਲ ਰਿਹਾ ਆ ਤਗੜੇ ਬਿਕਰਮ ਸਿੰਘ ਬੀ ਦੇ ਪੋਤਾ ਚੰਦਾਰ ਬਿਕਰਮ ਸਿੰਘ ਮਜੀਠੀਆ ਸਾਡੇ ਪੋਤਾਂ ਤਗੜੇ ਰਹਾ ਪਰੰਪਰਾ ਕੋਲ ਹੀ ਓਕੇ ਆਈ ਲਵ ਯੂ ਗਾਇਜ਼ ਚੰਦਾਰ ਬਿਕਰਮ ਸਿੰਘ ਮਜੀਠੀਆ ਚੰਦਾਰ ਬਿਕਰਮ ਸਿੰਘ ਮਜੀਠੀਆ ਆ ਜੋ ਆਜੋ ਜੀ ਸਰ ਨੇ ਨਾ ਧੱਕੇ ਮਾਰੋ ਇਹਦਾ ਬੰਦਾ ਹਾਲ ਵੇਖ ਲੋ ਜੀ ਮੇਰੇ ਵਾਈਫ ਨੂੰ ਧੱਕੇ ਮਾਰ ਰਹੀ ਹੈ ਪੁਲਿਸ ਜੋ ਚੋਦੀ ਆ ਹਾਲ ਵੇਖ ਲੋ ਜੀ ਮੈਂ ਹੀ ਦਿਖਾਉਣਾ ਦਿਖਾ ਮੈਨੂੰ ਆ ਇਧਰ ਵੀ ਮਾਰੀ ਲਾਈ ਆਕੇ ਤੱਕ ਲੈ ਆਕੇ ਬਾਹਰ ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ ਕਿਸੇ ਨੂੰ ਆਡੀਟ ਨਹੀਂ ਜਾਰੀ ਆ ਇਧਰ ਵੀ ਸਾਰਾ ਗਲੀ ਬੰਦ ਕੀਤੀ ਹੈ ਮਤਲਬ ਜਿਵੇਂ ਪਤਾ ਨਹੀਂ ਕੀ ਆ ਦੇ ਕੋੜਾ ਕਾਲਮੀ ਮੈਂ ਇਸੇ ਜਾਣ ਨੂੰ ਤਿਆਰ ਹੁਣ ਕਿੱਧਰ ਗਏ ਜੀ ਸੁਰਨਜੀਤ ਜੀ ਤੇ ਉਸ ਦੀ ਕਮਿਟੀ ਸਾਹਿਬ ਮੇਰੇ ਨਾਲ ਹਾਂਜੀ ਤੇ ਕਮਿਟਮੈਂਟ ਕੀ ਕੀ ਹੋਤੀ ਜਾਣਾ ਦੀ ਨਹੀਂ ਨਹੀਂ ਕੋਈ ਉਸ अकाली दल सर बिक्रम सिंह सरदार बिक्रम सिंह मजिया जय श्रीकाबा जयदाबाद जय श्री बृंदाबाद जय श्री बृदाबाद

ਬੱਸ ਕਰ ਦੇ ਬੱਸ ਕਰ ਦੇ ਹੈ